ਇਹ ਕਹਾਣੀ ਇੱਕ ਛੋਟੇ ਜਿਹੇ ਲੜਕੇ ਦੀ, ਜੋ ਆਪਣੀ ਜ਼ਿੰਦਗੀ ਵਿੱਚ ਬਹੁਤ ਵੱਡਾ ਇਨਸਾਨ ਬਣਨਾ ਚਾਹੁੰਦਾ ਸੀ। ਉਸ ਦਾ ਸੁਪਨਾ ਸੀ ਤਾਂ ਮੈਂ ਇਸ ਸ਼ਹਿਰ ਦਾ ਸਭ ਤੋਂ ਵੱਡਾ ਇਨਸਾਨ ਬਣਾਂ। ਹੌਲੀ-ਹੌਲੀ ਉਹ ਹੁਣ ਵੱਡਾ ਹੋਇਆ, ਦਿਨ ਬੀਤਦੇ ਗਏ। ਉਸਨੇ ਇੱਕ ਕੰਪਨੀ ਖੋਲ੍ਹ ਦਿੱਤੀ। ਹੌਲੀ-ਹੌਲੀ ਉਹ ਕੰਪਨੀ ਬਹੁਤ ਨਫੇ ਵਿੱਚ ਗਈ। ਕੁਝ ਕੁ ਮਹੀਨਿਆਂ ਵਿੱਚ ਉਸਨੇ ਬਹੁਤ ਨਫਾ ਕਮਾਇਆ ਤੇ ਕੁਝ ਕੁ ਸਾਲਾਂ ਵਿੱਚ ਉਹ ਸ਼ਹਿਰ ਦਾ ਸਭ ਤੋਂ ਅਮੀਰ ਆਦਮੀ ਬਣ ਗਿਆ। ਪਰ ਕਹਿੰਦੇ ਹੁੰਦੇ ਆ ਨਾ, ਹਰ ਕਾਮਯਾਬੀ ਤੋਂ ਬਾਅਦ ਇੱਕ ਫੇਲੀਅਰ ਤੈਅ ਹੁੰਦਾ ਏ। ਉੱਡਣ ਵਿੱਚ ਕੋਈ ਬੁਰਾਈ ਨਹੀਂ, ਤੁਸੀਂ ਵੀ ਉੱਡੋ, ਪਰ ਓਨਾ ਕੁ ਜਿੱਥੋਂ ਜ਼ਮੀਨ ਸਾਫ਼-ਸਾਫ਼ ਦਿਖਾਈ ਦੇਵੇ। ਹੌਲੀ-ਹੌਲੀ ਉਹ ਕੰਪਨੀ ਬਹੁਤ ਘਾਟੇ ਵਿੱਚ ਆ ਗਈ ਤੇ ਕੁਝ ਸਮੇਂ ਤੋਂ ਬਾਅਦ ਉਸ ਨੂੰ ਉਹ ਕੰਪਨੀ ਬੰਦ ਕਰਨੀ ਪਈ। ਉਸ ਉੱਪਰ ਲੱਖਾਂ ਦਾ ਕਰਜ਼ ਆ ਗਿਆ ਤੇ ਉਸ ਦਾ ਦਿਮਾਗ ਪੂਰੀ ਤਰ੍ਹਾਂ ਡਿਪਰੈਸ਼ਨ ਵਿੱਚ ਚਲਿਆ ਗਿਆ। ਉਸਨੇ ਆਪਣੇ ਆਪ ਨੂੰ ਇੱਕ ਕਮਰੇ ਵਿੱਚ ਬੰਦ ਕਰ ਲਿਆ। ਉਸ ਦੇ ਘਰ ਰੋਜ਼ ਕੋਈ ਨਾ ਕੋਈ ਆਉਂਦਾ ਤੇ ਆਪਣੇ ਕਰਜ਼ੇ ਦੀ ਮੰਗ ਕਰ ਰਿਹਾ। ਇਹ ਸਭ ਤੋਂ ਪਰੇਸ਼ਾਨ ਹੋ ਕੇ ਉਸਨੇ ਸੋਚ ਲਿਆ, ਮੇਰੀਆਂ ਸਾਰੀਆਂ ਪਰੇਸ਼ਾਨੀਆਂ ਦੀ ਜੜ੍ਹ ਇਹ ਮੇਰੀ ਜ਼ਿੰਦਗੀ ਹੈ ਤੇ ਜੇਕਰ ਮੈਂ ਇਸ ਨੂੰ ਹੀ ਖਤਮ ਕਰ ਦੇਵਾਂ ਤਾਂ ਮੇਰੀ ਸਾਰੀ ਪ੍ਰੋਬਲਮ ਖਤਮ ਹੋ ਜਾਵੇਗੀ। ਇਹ ਸੋਚ ਕੇ ਨੇੜੇ ਹੀ ਇੱਕ ਪਾਰਕ ਵਿੱਚ ਗਿਆ। ਉਹ ਪਾਰਕ ਵਿੱਚ ਬੈਠਾ ਰੋ ਰਿਹਾ ਸੀ ਤਾਂ ਇੱਕ ਬੁੱਢਾ ਇਨਸਾਨ ਆਇਆ ਤੇ ਆ ਕੇ ਉਸ ਦੇ ਕੋਲ ਬੈਠ ਗਿਆ ਤਾਂ ਉਸ ਨੂੰ ਪੁੱਛਣ ਲੱਗਿਆ, ਤੂੰ ਰੋ ਕਿਉਂ ਰਿਹਾ ਹੈ? ਕੀ ਹੋਇਆ? ਕੀ ਤੈਨੂੰ ਕੋਈ ਪਰੇਸ਼ਾਨੀ ਹੈ? ਉਸ ਲੜਕੇ ਨੇ ਖਿੱਝ ਕੇ ਕਿਹਾ, ਮੈਨੂੰ ਕੋਈ ਪਰੇਸ਼ਾਨੀ ਨਹੀਂ ਹੈ। ਤੁਸੀਂ ਮੇਰੀ ਪਰੇਸ਼ਾਨੀ ਦੂਰ ਨਹੀਂ ਕਰ ਸਕਦੇ, ਜਾਓ ਇੱਥੋਂ, ਮੇਰਾ ਸਮਾਂ ਨਾ ਖਰਾਬ ਕਰੋ। ਬੁੱਢੇ ਆਦਮੀ ਨੇ ਫੇਰ ਤੋਂ ਪੁੱਛਿਆ, ਤਾਂ ਕੋਈ ਤਾਂ ਸਮੱਸਿਆ ਹੈ, ਹੋ ਸਕਦਾ ਮੈਂ ਤੇਰੀ ਮਦਦ ਕਰ ਸਕਾਂ। ਉਸ ਲੜਕੇ ਨੇ ਕਿਹਾ, 10 ਲੱਖ ਰੁਪਈਆ ਚਾਹੀਦਾ ਮੈਨੂੰ, ਦੇ ਸਕਦੇ ਹੋ? ਉਸ ਬੁੱਢੇ ਆਦਮੀ ਨੇ ਮੁਸਕਰਾ ਕੇ ਆਪਣੀ ਜੇਬ ਵਿੱਚੋਂ ਇੱਕ ਚੈੱਕ ਕੱਢਿਆ, ਉਸ ਉੱਪਰ 10 ਲੱਖ ਦੀ ਅਮਾਉਂਟ ਭਰ ਦਿੱਤੀ ਤੇ ਉਸ ਲੜਕੇ ਨੂੰ ਦੇ ਦਿੱਤਾ ਤੇ ਕਿਹਾ, ਇਹ ਲਓ 10 ਲੱਖ ਦਾ ਚੈੱਕ। ਉਸ ਲੜਕੇ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ। ਉਸ ਲੜਕੇ ਨੇ ਉਸ ਆਦਮੀ ਤੋਂ ਪੁੱਛਿਆ, ਤੇ ਕੌਣ ਹੋ ਤੁਸੀਂ? ਉਸ ਬੁੱਢੇ ਆਦਮੀ ਨੇ ਕਿਹਾ, ਤਾਂ ਮੈਂ ਇਸ ਸ਼ਹਿਰ ਦਾ ਸਭ ਤੋਂ ਅਮੀਰ ਆਦਮੀ ਹਾਂ। ਉਹ ਲੜਕਾ ਖੁਸ਼ੀ ਨਾਲ ਝੂਮ ਉੱਠਿਆ ਤੇ ਉਹਨਾਂ ਦੋਨਾਂ ਨੇ ਫੈਸਲਾ ਵੀ ਕੀਤਾ, ਤਾਂ ਇੱਕ ਸਾਲ ਬਾਅਦ ਇੱਥੇ ਫੇਰ ਆਉਣਗੇ ਤੇ ਉਹ ਲੜਕਾ ਇਸ ਆਦਮੀ ਨੂੰ 10 ਲੱਖ ਰੁਪਏ ਵਾਪਸ ਕਰ ਦੇਗਾ। ਫਿਰ ਉਹ ਲੜਕਾ ਆਪਣੇ ਘਰ ਗਿਆ। ਉਸਨੇ ਉਸ ਚੈੱਕ ਨੂੰ ਆਪਣੀ ਜੇਬ ਵਿੱਚੋਂ ਕੱਢਿਆ ਤੇ ਉਸ ਚੈੱਕ ਨੂੰ ਦੇਖਣ ਲੱਗਿਆ ਤੇ ਅੰਦਰੋਂ ਅੰਦਰ ਹੀ ਸੋਚ ਰਿਹਾ ਸੀ, ਇੱਕ ਇਹੋ ਜਿਹਾ ਇਨਸਾਨ ਜਿਸ ਨੂੰ ਅੱਜ ਤੱਕ ਮੈਂ ਮਿਲਿਆ ਹੀ ਨਹੀਂ, ਜਿਸ ਨੇ ਮੈਨੂੰ ਕਦੇ ਦੇਖਿਆ ਹੀ ਨਹੀਂ, ਜੋ ਮੈਨੂੰ ਜਾਣਦਾ ਤੱਕ ਨਹੀਂ, ਉਸ ਇਨਸਾਨ ਨੇ ਮੇਰੇ 'ਤੇ ਭਰੋਸਾ ਕਰਕੇ 10 ਲੱਖ ਦਾ ਚੈੱਕ ਦੇ ਦਿੱਤਾ। ਉਹ ਇਨਸਾਨ ਜੋ ਮੈਨੂੰ ਨਾ ਜਾਣਦਾ ਹੋਇਆ ਵੀ ਮੇਰੇ 'ਤੇ ਭਰੋਸਾ ਕਰ ਸਕਦਾ ਏ, ਤਾਂ ਮੈਂ ਆਪਣੇ ਆਪ ਦੇ ਜਾਣਨ ਨੂੰ ਬਾਵਜੂਦ ਆਪਣੇ ਆਪ 'ਤੇ ਵਿਸ਼ਵਾਸ ਕਿਉਂ ਨਹੀਂ ਕਰ ਸਕਦਾ? ਉਸ ਲੜਕੇ ਨੇ ਉਸ ਚੈੱਕ ਨੂੰ ਸਾਂਭ ਦਿੱਤਾ ਤੇ ਸੋਚ ਲਿਆ, ਤਾਂ ਮੈਂ ਆਪਣੀ ਜ਼ਿੰਦਗੀ ਵਿੱਚ ਜੋ ਵੀ ਕਰਾਂਗਾ, ਆਪਣੇ ਦਮ 'ਤੇ ਕਰਾਂਗਾ। ਇਸ ਚੈੱਕ ਦੀ ਵਰਤੋਂ ਆਪਣੀ ਜ਼ਿੰਦਗੀ ਵਿੱਚ ਕਿਤੇ ਨਹੀਂ ਕਰਾਂਗਾ। ਪੂਰੇ ਵਿਸ਼ਵਾਸ ਤੇ ਹਿੰਮਤ ਦੇ ਨਾਲ ਉਸ ਨੇ ਫਿਰ ਤੋਂ ਕੰਮ ਸ਼ੁਰੂ ਕੀਤਾ। ਫਿਰ ਤੋਂ ਕੰਮ ਕਰਨ ਲੱਗਿਆ। ਲਗਾਤਾਰ ਮਿਹਨਤ ਕੀਤੀ। ਮਿਹਨਤ ਨੇ ਫਿਰ ਰੰਗ ਲਿਆਂਦਾ। ਉਸ ਲੜਕੇ ਨੇ ਫਿਰ ਤੋਂ ਇੱਕ ਕੰਪਨੀ ਖੜ੍ਹੀ ਕਰ ਦਿੱਤੀ। ਫਿਰ ਤੋਂ ਉਸ ਕੰਪਨੀ ਨੂੰ ਸ਼ਹਿਰ 'ਚ ਸਭ ਤੋਂ ਵੱਡੀ ਕੰਪਨੀ ਬਣਾ ਦਿੱਤਾ। ਇੱਕ ਸਾਲ ਲੰਘਿਆ। ਦੋਨਾਂ ਨੇ ਇੱਕ ਵਾਅਦਾ ਕੀਤਾ ਸੀ, ਉਹ ਦੋਨੋਂ ਇੱਕ ਸਾਲ ਬਾਅਦ ਉਸ ਪਾਰਕ ਵਿੱਚ ਆਉਣਗੇ। ਉਹ ਲੜਕਾ ਉਸ ਪਾਰਕ ਵਿੱਚ ਬੈਠਾ ਉਸ ਬੁੱਢੇ ਆਦਮੀ ਦਾ ਇੰਤਜ਼ਾਰ ਕਰ ਰਿਹਾ ਸੀ। 2 ਘੰਟੇ ਲੰਘੇ, 4 ਘੰਟੇ ਲੰਘੇ। ਕੁਝ ਦੇਰ ਉਸ ਬੁੱਢਾ ਆਦਮੀ ਉਸ ਲੜਕੇ ਨੂੰ ਦੂਰੋਂ ਆਉਂਦਾ ਦੇਖਿਆ ਤੇ ਜਿਵੇਂ ਜਿਵੇਂ ਉਹ ਕੋਲ ਆਇਆ, ਉਹ ਲੜਕਾ ਹੋਰ ਐਕਸਾਈਟਡ ਹੋ ਗਿਆ ਇਹ ਦੱਸਣ ਲਈ ਤੇ ਮੈਂ ਇਸ ਚੈੱਕ ਦੀ ਵਰਤੋਂ ਨਹੀਂ ਕੀਤੀ, ਉਸ ਦੇ ਬਾਵਜੂਦ ਮੈਂ ਬਹੁਤ ਵੱਡੀ ਕੰਪਨੀ ਖੜ੍ਹੀ ਕਰ ਦਿੱਤੀ। ਉਹ ਜਿਵੇਂ ਹੀ ਬੁੱਢਾ ਆਦਮੀ ਕੋਲ ਆਇਆ ਤਾਂ ਕੁਝ ਬੰਦਿਆਂ ਨੇ ਉਸ ਨੂੰ ਫੜ ਲਿਆ। ਉਸ ਨੂੰ ਫੜ ਕੇ ਇੱਕ ਐਂਬੂਲੈਂਸ ਵਿੱਚ ਬਿਠਾ ਦਿੱਤਾ। ਉਹ ਲੜਕਾ ਰੌਲਾ ਪਾਉਣ ਲੱਗਿਆ, ਉਹ ਸੁਣੋ, ਇਸ ਨੂੰ ਕਿੱਥੇ ਲੈ ਕੇ ਜਾ ਰਹੇ ਹੋ? ਇਹ ਤਾਂ ਸ਼ਹਿਰ ਦਾ ਸਭ ਤੋਂ ਅਮੀਰ ਆਦਮੀ ਹੈ। ਤਾਂ ਐਂਬੂਲੈਂਸ ਬੈਠਾ ਇੱਕ ਵਿਅਕਤੀ ਬੋਲਿਆ, ਇਹ ਕੋਈ ਅਮੀਰ ਆਦਮੀ ਨਹੀਂ ਹੈ, ਇਹ ਇੱਕ ਪਾਗਲ ਹੈ ਜੋ ਲੋਕਾਂ ਨੂੰ ਸਿਰਫ ਚੈੱਕ ਵੰਡਦਾ ਰਹਿੰਦਾ ਹੈ।
ਕਿ ਤੈਨੂੰ ਵੀ ਇਸਨੇ ਕੋਈ ਚੈੱਕ ਦਿੱਤਾ ਹੈ? ਤੇ ਲੜਕਾ ਬੋਲਿਆ, ਹਾਂ। ਉਹ ਆਦਮੀ ਬੋਲਿਆ, ਤੇ ਇਹ ਸਿਰਫ ਚੈੱਕ ਦਿੰਦਾ, ਅਮਾਉਂਟ ਭਰ ਦਿੰਦਾ ਤੇ ਉਹ ਇੱਕ ਨਕਲੀ ਚੈੱਕ ਹੈ। ਇਹ ਸੁਣਨ ਤੋਂ ਬਾਅਦ ਉਸ ਲੜਕੇ ਦੇ ਰੋਂਗਟੇ ਖੜ੍ਹੇ ਹੋ ਗਏ। ਉਸ ਨੂੰ ਅੰਦਰ ਹੀ ਅੰਦਰ ਕੁਝ ਹੋ ਰਿਹਾ ਸੀ। ਉਸ ਦਿਨ ਉਸ ਨੂੰ ਪਤਾ ਲੱਗ ਗਿਆ ਕਿ ਆਪਣੇ ਆਪ ਤੇ ਵਿਸ਼ਵਾਸ ਕਰਨ ਦੀ ਕੀ ਤਾਕਤ ਹੁੰਦੀ ਹੈ। ਤੁਸੀਂ ਵੀ ਸਮਝ ਗਏ ਹੋਵੋਗੇ ਇਸ ਕਹਾਣੀ ਦੇ ਜ਼ਰੀਏ ਮੈਂ ਤੁਹਾਨੂੰ ਕੀ ਸਮਝਾਉਣਾ ਚਾਹੁੰਦਾ ਸੀ। Believe on yourself. ਯਕੀਨ ਕਰ ਲਵੋਗੇ ਤੇ ਦੁਨੀਆ ਤੁਹਾਡੀ। ਇਸੇ ਤਰ੍ਹਾਂ ਮੋਟੀਵੇਸ਼ਨ ਵੀਡੀਓ ਲਈ ਸ਼ਾਇਰੀ ਸੰਸਾਰ ਚੈਨਲ ਨੂੰ ਸਬਸਕ੍ਰਾਈਬ ਕਰੋ। ਸੋ ਜਲਦੀ ਮਿਲਦੇ ਹਾਂ ਅਗਲੀ ਵੀਡੀਓ ਲਈ। ਆਪਣਾ ਖਿਆਲ ਰੱਖੋ। ਧੰਨਵਾਦ।